ਆਵਣੀ ਲਾਲ ਟੋਪੀ, ਹੁਣ ਤਾਂ ਸੂਰਜ ਵੀ ਛਿਪਣ ਵਾਲਾ ਵਾ।
ਹੂੰ। ਹਜੇ ਹੁਣੇ ਲਈ ਹਜੇ ਆ ਕੇ ਮੇਰੇ ਤੇ ਤੂੰ ਹਜੇ ਹੁਣੇ ਲਈ ਲੈ ਆ ਕੇ ਮੇਰੇ ਤੇ ਇੱਥੇ ਤੋਂ ਪੀੜ ਪਈ ਜਾਂਦੀ ਹੈ।
ਹੈ ਆਉਣ ਨੂੰ ਤੂੰ ਕਿੱਥੇ ਗਈ ਸੀਗੀ, ਯੂਪੀ ਕਿ ਦਿੱਲੀ ਗਈ ਸੀ?
ਆਹ ਮੈਂ ਭਈਆ ਥੋੜੀ।
ਦਿੱਲੀ ਗਈ ਸੀ, ਕੈਨੇਡਾ ਗਈ ਸੀ ਕਿ ਯੂਪੀ ਗਈ ਸੀ ਕਿ ਲੁਧਿਆਣੇ ਗਈ ਸੀ?
ਕਿਤੇ ਨਹੀਂ ਗਈ ਸੀ, ਘਰੇ ਹੀ ਸੀ ਆਪਦੇ। ਆ ਕੇ ਤਾਂ ਮਤਲਬ ਕਿ ਕੋਠੇ ਤੇ ਆ ਕੇ ਹੁਣੇ ਟੋਪੀ ਲਈ ਆ ਆਵਾ ਚਾਹ।
ਲਾਲ ਟੋਪੀ।
ਮਾਣੇ ਹੁਣ ਪਤਾ ਆਪਾਂ ਕੀ ਕਰਨਾ ਵਾ? ਅਈ ਅਕਲ ਹਰਪ੍ਰੀਤ ਨੇ ਵੀ ਬੂਟ ਧੋ ਕੇ ਸੁੱਕਣੇ ਪਾ ਤੇ ਹੈ। ਇੱਥੇ ਇੱਕ ਅ, ਦਰੀ ਵਿਛਾ ਕੇ ਨਾ ਹਨਾ, ਅਮ, ਚਟਾਈ ਵਿਛਾ ਕੇ ਤੇ ਕੁਲਵੀਰ ਨੂੰ ਲਿਆ ਕੇ ਧੁੱਪੇ ਇੱਥੇ ਬਿਠਾ ਕੇ ਪੜਾਉਣਾ।
ਹਾਂ। ਹਾਂ।
ਥੱਲੇ ਤਾਂ ਉਹਦਾ ਟੀਵੀ 'ਚ ਮੋਬਾਈਲ 'ਚ ਧਿਆਨ ਰਹਿੰਦਾ। ਕੱਲ ਨੂੰ ਪੇਪਰ ਆ, ਥੋੜੀ ਬਹੁਤੀ ਤਿਆਰੀ ਤਾਂ ਕਰਾਵਾਂ ਵੀਰੂ ਨੂੰ।
ਮੈਨੂੰ ਕਿ ਵੀਰੂ ਨੂੰ? ਉਹ ਮੈਨੂੰ ਵੀ ਤਿਆਰੀ ਤੁਰੀ ਕਰਾ ਦੇ ਪੇਪਰ ਦੀ, ਐਗਜ਼ਾਮ ਦੀ।
ਤੈਨੂੰ ਕੋਈ ਤਿਆਰੀ ਨਹੀਂ ਕਰਾਉਣੀ।
ਹੈ?
ਚਾਰ ਵਜੇ ਬਸ ਲੱਗ ਜਾਣਾ ਮੈਂ ਵੀਰੂ ਨੂੰ ਪੜਾਉਣ।
ਹੁਣ ਤੂੰ ਕੀ ਕਰਦੀ ਉਹਨੂੰ?
ਮੈਂ ਹੁਣ ਮੈਂ ਪੀਰ ਵੀਰੂ ਦੇ ਉਹ- ਉਹਦੇ ਤੇ ਪੋਸਟਾਂ ਪਾਈ ਜਾਂਦੀਆਂ ਪੇਜ ਤੇ।
ਠੀਕ ਆ।
ਇਹ ਕਿੰਨੀ ਸੋਹਣੀ ਫੋਟੋ ਆਈ ਕੁਲਵੀਰ ਦੀ।
ਹੈ?
ਕਿੰਨੀ ਸੋਹਣੀ ਫੋਟੋ ਆਈ।
ਆਹੋ, ਖਿੱਚੀ ਵੀ ਮੈਂ ਹੀ ਆ।
ਹੂੰ ਹੂੰ।
ਧੰਨਵਾਦ ਕਰ ਫਿਰ। ਦਿਲਾਂ ਦੇ ਆ ਜਾਂਦੀਆਂ। ਚਾਹ ਗੁੜ ਵਾਲੀ ਪੀਂਦੀ ਕਿ ਖੰਡ ਵਾਲੀ?
ਗੁੜ ਤਾਂ ਐਤਕੀ ਆਪਾਂ ਲਿਆਂਦਾ ਹੀ ਨਹੀਂ ਯਾਰ।
ਹੂੰ, ਗੁੜ ਵਾਲੀ ਚਾਹ ਤੈਨੂੰ ਘੈਂਟ ਲੱਗਦੀ ਆ?
ਤੇ ਹੋਰ ਬਹੁਤ ਸਵਾਦ ਬਣਦੀ ਹੁੰਦੀ ਆ।
ਹੈਂ?
ਹੋਰ ਐਤਕੀ ਠੰਡ ਵੀ ਘੱਟ ਜੀ ਪਈ ਹੈ ਨਾ ਵੈਸੇ, ਪਈ ਜਾਂਦੀ ਸੁਬਾਹ ਸੁਬਾਹ ਬਹੁਤ ਸੀ ਠੰਡ ਹੁਣ।
ਕੋਈ ਨਾ, ਰਜਾਈ ਚ ਤਾਂ ਨਿਕਲਦੀ ਨੀ ਦਸ ਵਜੇ ਤੱਕ।
ਤੇ ਕਹਾਂ ਜਨਵਰੀ ਫਰਵਰੀ ਦਸੰਬਰ ਚ ਛੁੱਟੀਆਂ, ਜਨਵਰੀ ਤੇ ਫਰਵਰੀ।
ਕਿੰਨੇ ਵਜੇ ਉੱਠਦੀ ਹੁੰਦੀ ਇਹ ਦੱਸ ਫਿਰ।
ਹੁਣ ਜਿੱਦਣ ਦਾ ਕੁਲਵੀਰ ਘਰੇ ਉਦੋਂ ਦੇ ਤਾਂ ਅੱਠ ਹੀ ਵੱਜ ਜਾਂਦੇ, ਐਵੇਂ ਝੂਠ ਬੋਲੀ ਜਾਂਦੇ।
ਪਹਿਲਾਂ
ਪਹਿਲਾਂ ਤਾਂ ਪੰਜ ਵਜੇ ਆਉਣਾ।
ਤੇ ਮੈਂ ਉੱਠਦਾ ਤਿੰਨ ਵਜੇ।
ਤੂੰ ਹੁਣ ਮੈਨੂੰ ਇਹ ਦੱਸ ਵੀ ਕੱਲ ਨੂੰ ਆਪਾਂ ਕੁਲਵੀਰ ਨੂੰ ਪੇਪਰ ਦਵਾਉਣ ਆਪ ਲੈ ਕੇ ਜਾਣਾ ਕਿ ਬੱਸ ਵਾਲੇ ਅੰਕਲ ਨੂੰ ਕਹਿਣਾ?
ਆਪਾਂ ਆਪ ਕੱਲ੍ਹ ਦੀ ਦਿਹਾੜੀ ਤੇ ਜਾਵਾਂਗੇ।
ਕੱਲ੍ਹ ਦੀ ਦਿਹਾੜੀ ਆਪ ਜਾਵਾਂਗੇ। ਆਹੋ, ਤੇ ਡੇਢ ਚੀਜ਼ 'ਚ ਛੁੱਟੀ ਵੀ ਹੈ ਨਹੀਂ ਐਤਕੀ ਤਾਂ ਕੋਈ ਪੇਪਰ 'ਚ ਹਨਾ।
ਹੈਂ?
ਐਤਕੀ ਦਾ ਪੇਪਰ 'ਚ ਕੋਈ ਛੁੱਟੀ ਵੀ ਨਹੀਂ। ਮਾੜੀ ਕਿਸਮਤ ਆ ਕੁਲਵੀਰ ਦੀ, ਸੱਟ ਚਾਰ ਦਿਨ ਰੁੱਕ ਕੇ ਲੱਗ ਜਾਂਦੀ ਜੇ ਲੱਗਣੀ ਸੀ ਤੇ।
ਰਜਾਈ ਵੀ ਤੂੰ ਹੀ ਆ ਜਵਾਕ ਦੇ।
ਮੈਂ ਥੋੜਾ ਮੇਰੇ ਥੋੜਾ ਵੱਸ ਦੀ ਗੱਲ ਆ, ਦੱਸ। ਬੱਚੇ ਆ ਛੋਟੇ, ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ, ਪਰ ਪੇਪਰਾਂ ਦੀ ਪੰਗਾ ਪੈ ਗਿਆ, ਹੋਰ ਤਾਂ ਕੋਈ ਗੱਲ ਨਹੀਂ।
ਹੁਣ ਸੌਂ ਜਾ ਮੈਂ ਤਿੰਨ ਘੰਟੇ।
ਲੈ ਸੌਣ ਦਾ ਟਾਈਮ ਕਿਹਦੇ ਕੋਲੇ? ਪੋਸਟਾਂ ਪਾ, ਸਵੇਰ ਦੀਆਂ ਪਾਈਆਂ ਨਹੀਂ ਪਈਆਂ, ਕੰਮ ਕਰ ਆਪਦਾ।
ਉਦੋਂ ਸਾਰੀ ਦਿਹਾੜੀ ਮੇਰੇ ਘੁਮਾਉਂਦੀ ਫਿਰਦੀ ਰਹਿੰਦੀ ਉਦੋਂ।
ਕੋਈ ਨਹੀਂ ਘੁਮਾਈਆਂ ਫਰਾਈਆਂ, ਅੱਜ ਹੀ ਜਵਾਕ ਲੈ ਗਿਆ ਬਹੁਤ ਦਿਨਾਂ ਬਾਅਦ।
ਹਾਂ, ਤਿੰਨ ਕੁ ਘੰਟੇ, ਚਾਰ ਘੰਟੇ ਘੁਮਾ ਕੇ ਤੇ ਖਵਾਇਆ ਇੱਕ ਹੋਗ ਡੋਗ।
ਹੋਰ ਡੋਗ ਤੇ ਹੋਰ ਡੋਗ ਥੋੜਾ ਵਾ, ਘਰੋਂ ਰੋਟੀਆਂ ਖਵਾ ਕੇ ਲੈ ਗਏ ਸੀ।
ਬੈਠੀ ਰਹਿ ਤੂੰ।
ਥੋੜਾ ਤਾਂ ਖਾਣ ਤੋਂ ਸਿਵਾਏ ਜਦੋਂ ਮਰਜ਼ੀ ਦੇਖ ਲਓ, ਖਾਣ ਤੋਂ ਸਿਵਾਏ ਹੋਰ ਕੋਈ ਗੱਲ ਕਰ ਲਿਆ ਕਰੋ, ਕਦੀ ਕਦੀ ਤਾਂ ਕਰ ਲਿਆ ਕਰੋ।
ਚਾਹ ਫਿਰ ਪੀਣ ਨੂੰ ਲੈ ਗਿਆ ਕੁਛ।
ਪੀਣ ਨੂੰ ਕੀ ਲੈ ਲਓ, ਚਾਹ ਪਿਆਤੀ ਤੁਹਾਨੂੰ, ਤਕੜੇ ਜਿਹੇ ਹੋ ਜਾਓ ਹੁਣ। ਤੇ ਚੱਲ ਇਹ ਵੀ ਹੋ ਗਈ, ਉਹ ਵੀ ਹੋ ਗਈ, ਉਹ ਵੀ ਹੋ ਗਈ। ਮੈਂ ਕੁਲਵੀਰ ਹੁਣ ਦੋ ਦੋ ਪੋਸਟਾਂ ਇਕੱਠੀਆਂ ਪਾ ਦਾਂ, ਕੱਲੇ ਇੱਕ ਇੱਕ ਪਾਉਣੀ ਯਾਰ, ਕੱਲੀ ਕੱਲੀ ਇੱਕ ਚਾਰ।
ਆਈਫੋਨ ਤੇ ਵੀ ਪਾ।
ਆਈਫੋਨ ਤੇ ਤੁਸੀਂ ਪਾਓ, ਮੈਂ ਨਹੀਂ ਪਾਉਣਾ। ਮੈਂ ਤਾਂ ਕੁਲਵੀਰ ਦੇ ਪੇਜ ਤੇ ਆਪਦੇ, ਮੇਰੇ ਕੋਲ ਚਾਰ ਪੇਜ ਆ।
ਕਿੰਨੇ?
ਚਾਰ।
ਕੰਮ ਤੇਰੇ ਤੋਂ ਇੱਕ ਤੇ ਨਹੀਂ ਹੁੰਦਾ।
ਕੁਲਵੀਰ ਦਾ ਇੱਕ, ਮੇਰਾ ਇੱਕ, ਕੁਲਵੀਰ ਦਾ ਪੇਜ ਵੀ ਮੇਰੇ ਕੋਲੇ ਹਨਾ, ਤੇ ਮੇਰਾ ਪੇਜ ਵੀ ਮੇਰੇ ਕੋਲੇ ਆ, ਤੇ ਹੋਰ ਕਿਹੜਾ ਵਾ, ਕੌਰ ਵਲੌਗ ਵਾਲਾ ਪੇਜ ਵੀ ਮੇਰੇ ਕੋਲ ਹਨਾ, ਤੇ ਜਿਹੜਾ ਇੱਕ ਨਵਾਂ ਪੇਜ ਵੀ ਮੇਰੇ ਕੋਲ।